ਅੱਜ ਦਾ ਦੰਗਲ ਪਿੰਡ ਜਾਂਸਲਾ, ਜਿੱਥੇ ਚੋਟੀ ਦੇ ਰੁਸਤਮ ਹਿੰਦੁਸਤਾਨ ਦੇ ਨਾਮੀ ਪਹਿਲਵਾਨ ਪੁੱਜ ਰਹੇ ਹੈ। parminder ਪਹਿਲਵਾਨ ਅਖਾੜਾ ਡੂਮਛੇੜੀ, ਉਹਨਾਂ ਦੇ ਨਾਲ ਅਸੀਮ ਪਹਿਲਵਾਨ ਦਿੱਲੀ ਦੀ ਕੁਸ਼ਤੀ ਹੋਣੀ ਹੈ। ਦੂਜੇ ਸਾਡੇ ਰੋਹਿਤ ਪਟੇਲ ਲੱਡੂ ਪਹਿਲਵਾਨ ਅਖਾੜਾ ਡੂਮਛੇੜੀ, ਉਹਨਾਂ ਦੇ ਨਾਲ ਮਨਜੀਤ ਮਲਕਪਰੀਏ ਦੀ ਕੁਸ਼ਤੀ ਹੋਣੀ ਹੈ। ਸੁਨੀਲ ਪਹਿਲਵਾਨ ਅਖਾੜਾ ਜੀਰਕਪੁਰ, ਉਹਨਾਂ ਨਾਲ ਮੋਨੂ ਘੱਗਰ ਸਰਾਏ ਦੀ ਕੁਸ਼ਤੀ ਹੋਣੀ ਹੈ। ਚੋਟੀ ਦੇ ਮੁਕਾਬਲੇ ਅੱਜ ਪਿੰਡ ਜਾਂਸਲਾ ਵੱਲੋਂ ਇਸ ਨਗਰ ਦੇ ਵਿੱਚ ਕਰਾਏ ਜਾ ਰਹੇ ਆ। ਸਾਰਾ ਨਗਰ ਵਧਾਈ ਦਾ ਪਾਤਰ ਹੈ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤੇ।
ਸਭ ਤੋਂ ਵਧੀਆ ਕੁਸ਼ਤੀਆਂ ਨੇ ਇਹ ਤਿੰਨੇ ਹੀ ਫਸਵੀਆਂ ਪੂਰੀਆਂ।
ਬਈ
ਸੋ ਅਸੀਂ ਪਹਿਲਵਾਨਾਂ ਦੇ ਧੰਨਵਾਦ ਹੈ ਬਹੁਤ, ਜਿਨ੍ਹਾਂ ਨੇ ਸਾਡਾ ਮਾਣ ਰੱਖ ਕੇ ਇੱਥੇ ਕੁਸ਼ਤੀ ਦੰਗਲ ਕਰਾਤਾ।
ਹਾਂ ਪਹਿਲਵਾਨਾਂ ਦਾ ਵੀ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਸੰਤ ਪਹਿਲਵਾਨ ਜੀ ਮਾਮੂਪੁਰਾ ਅਖਾੜਾ ਡੂਮਛੇੜੀ, ਜਿਨ੍ਹਾਂ ਦੇ ਪਿਆਰ ਸਦਕਾ ਸਾਰੇ ਪਹਿਲਵਾਨ ਪੁੱਜੇ। ਇੱਕ ਵਾਰ ਸੰਤ ਪਹਿਲਵਾਨ ਜੀ ਦੇ ਨਾਂ ਤੇ ਤਾੜੀਆਂ ਲਾ ਦਿਓ ਜਿਨ੍ਹਾਂ ਨੇ ਜੋੜਾਂ ਮਿਲਾਈਆਂ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਸਾਰੇ ਜਣੇ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਹੈ। ਇਧਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਮੋਨੂ, ਦੂਜੇ ਪਾਸੇ ਸੁਨੀਲ।
ਸੋ ਮੈਂ ਬਿਜਲੀ ਬਿਜਲੀ ਵਾਲੇ ਵੀਰ ਨੂੰ, ਹਨੀ ਇਲੈਕਟ੍ਰੀਸ਼ਨ ਨੂੰ ਮੈਂ ਬੇਨਤੀ।
ਬਈ ਬਈ ਪੰਜ ਮਿੰਟ ਦਾ ਸਮਾਂ ਬਾਕੀ ਦਰਸ਼ਕੋ ਇਸ ਕੁਸ਼ਤੀ ਦਾ।
ਬਈ ਬੇਨਤੀ ਆ, ਜਿਹੜਾ ਲਾਈਟਿੰਗ ਵਾਲਾ ਵੀਰ ਹੈ, ਲਾਈਟਾਂ ਚੈੱਕ ਕਰ ਲੈ ਇੱਕ ਵਾਰ ਆਪਣੀਆਂ। ਜਿਹੜਾ ਵੀਰ ਲਾਈਟਿੰਗ ਵਾਲਾ ਵੀਰ ਹੈ, ਉਹਨੂੰ ਬੇਨਤੀ ਹੈ ਕਿ ਲਾਈਟਾਂ ਚੈੱਕ ਕਰ ਲੈ ਇੱਕ ਵਾਰੀਆਂ।
ਮਾਨਾ ਪਹਿਲਵਾਨ ਡੂਮਛੇੜੀ ਆਓ ਮੈਦਾਨ ਦੇ ਵਿੱਚ, ਆਓ ਦੌੜ ਕੇ ਪਹਿਲਵਾਨ ਜੀ।
ਹਾਂਜੀ ਹਾਂ ਭਾਈ, ਨੋਟ ਕਰੋ, ਜਿਹੜੀਆਂ ਵੱਡੀਆਂ ਕੁਸ਼ਤੀਆਂ ਨੇ ਬੇਸ਼ੱਕ ਜੇਕਰ ਨਾ ਆਰ ਪਾਰ ਹੋਈਆਂ ਤਾਂ ਪੁਆਇੰਟਾਂ ਦੇ ਆਧਾਰ ਤੇ ਚਾਹੇ ਆਰ ਪਾਰ ਕਰੀਆਂ ਜਾਣਗੀਆਂ, ਇਹ ਕਮੇਟੀ ਦਾ ਫੈਸਲਾ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਕਮੇਟੀ ਦੇ ਫੈਸਲੇ ਤੇ।
ਵਾਹ ਜੀ
ਹਾਂ ਭਲਵਾਨ ਜੀ, ਕਰਾ ਦਿਓ ਗੱਲ ਪੁਆਇੰਟ ਤੇ।
ਵਾਹ। ਰਾਜੂ ਸਰਸਾ, ਪਰਵਿੰਦਰ ਬਾਬਾ ਫਲਾਈ, ਇਹ ਵੀ ਤਿਆਰ ਰਹੋ ਬਈ।
ਬਈ ਆ ਨੋਟ ਕਰਿਓ ਰਾਜਾ ਪਹਿਲਵਾਨ ਜੀ, ਇਹ ਕੁਸ਼ਤੀ ਜਿਹੜੀ ਸੁਨੀਲ ਵਾਲੀ ਹੈ, ਇਹ ਵੀ ਪੁਆਇੰਟ ਦੇ ਆਧਾਰ ਤੇ ਕਰਾ ਦਿਓ।
ਆ ਵਾਹ ਜੀ ਵਾਹ ਜੀ ਵਾਹ, ਨਹੀਂ ਰੀਸਾਂ ਆਏ।
ਜਿਹੜੇ ਪਹਿਲਾ ਪੁਆਇੰਟ ਲੈ ਲਿਆ ਉਹਨੂੰ ਜੇਤੂ ਕਰਾਰ ਦੇ ਦਿਓ ਜੀ।
ਕਹਿੰਦਾ ਮੈਂ ਗੱਭਰੂ ਦੇਸ ਪੰਜਾਬ ਦਾ, ਅੱਗੇ ਕੀ ਬੋਲਾਂ, ਰਹਿਣ ਦੇ, ਆ ਜਾ। ਵਾਹ ਜੀ ਵਾਹ,
ਵਾਹ ਬਈ ਵਾਹ।
ਬਾਹਰ ਆ ਜਾਓ ਪਹਿਲਵਾਨ ਜੀ, ਬਾਹਰ ਆ ਜਾਓ, ਤੁਹਾਡੀ ਜੋੜ ਦਾ ਤਾਂ ਮਾਲੀ ਕੋਈ ਨਹੀਂ ਹੈ, ਆ ਜਾਓ।
ਬਈ ਕੋਈ ਵੀਰ ਜਿਹੜਾ, ਬੇਨਤੀ ਹੈ, ਕੋਈ ਵੀ ਵੀਰ ਜਿਹੜਾ ਨਸ਼ੇ ਦੀ ਹਾਲਤ ਵਿੱਚ ਨਾ ਜਾਵੇ ਅਖਾੜੇ ਪਾਤਸ਼ਾਹ ਦੇ ਵਿੱਚ,
ਇਹ ਬੜੀ ਸੁੱਚਮ ਵਾਲੀ ਚੀਜ਼ ਹੈ ਬਈ ਅਖਾੜਾ ਪਾਤਸ਼ਾਹ।
ਕਿਉਂਕਿ ਪਹਿਲਵਾਨੀ ਬੜੀ ਉੱਚੀ ਸੁੱਚੀ ਤੇ ਪੂਜਨੀਕ ਖੇਡ ਹੈ, ਕਿਉਂਕਿ ਅੱਜ ਇਸ ਨਗਰ ਦੇ ਵਿੱਚ ਮੱਲ ਯੁੱਧ ਹੋਇਆ ਜਿੱਥੇ ਪੂਰੇ ਖੰਡੇ ਖੜਕੇ ਨੇ ਕੁਸ਼ਤੀਆਂ ਦੇ। ਦਰਸ਼ਕ ਵੀਰੋ, ਕੋਈ ਵੀ ਵੀਰ ਬੇਨਤੀ ਆ ਪਲੀਜ਼ ਨਸ਼ੇ ਦੀ ਹਾਲਤ ਦੇ ਵਿੱਚ ਪਲੀਜ਼ ਨਾ ਜਾਵੇ, ਹੱਥ ਜੋੜ ਕੇ ਬੇਨਤੀ ਹੈ।
ਵਾਹ ਜੀ ਵਾਹ, ਉਧਰ ਮੁਕਾਬਲਾ ਬੜਾ ਪਿਆਰਾ, ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਸਮਾਂ ਹੌਲੀ ਹੌਲੀ ਖਿਸਕਦਾ ਹੋਇਆ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ।
ਕਿਸ
ਇੱਧਰ ਸਾਂਭਾ, ਉਹਦੇ ਨਾਲ ਰਾਜਾ ਪਹਿਲਵਾਨ ਬਾਬਾ ਫਲਾਈ, ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ। ਕਾਕਿਆ ਆ ਦੌੜ ਕੇ ਉਧਰ ਮਾਨਾ ਪਹਿਲਵਾਨ ਡੂਮਛੇੜੀ ਪੁੱਜ ਗਿਆ, ਰਣਜੀਤ ਕਾਕਾ ਬਰਾਸੀਆ ਆ ਮੈਦਾਨ ਦੇ ਵਿੱਚ ਦੌੜ ਕੇ ਪਹਿਲਵਾਨਾ।
ਵਾਹ ਜੀ ਵਾਹ, ਇੱਕ ਪਾਸੇ ਸੁਨੀਲ ਹੈ, ਦੂਜੇ ਪਾਸੇ ਮੋਨੂ। ਬਾਤਾਂ ਸਮੇਂ ਦੀਆਂ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ, ਬਾਤਾਂ ਸਮੇਂ ਦੀਆਂ।
ਵਾਹ ਜੀ ਵਾਹ। ਕਾਕਾ ਪਹਿਲਵਾਨ ਘੱਗਰ ਸਰਾਏ ਤੇ
ਪੁਆਇੰਟ ਦੇ ਆਧਾਰ ਤੇ। ਵਾਹ ਜੀ ਵਾਹ, ਕੋਈ ਗੱਲ ਨਹੀਂ ਸੁਨੀਲ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲ ਬਾਅਦ ਆਣਾ ਹੈ। ਆ ਵੀ ਰਾਜੂ ਸਰਸਾ, ਪਰਮਿੰਦਰ ਬਾਬਾ ਫਲਾਈ, ਪਰਮਿੰਦਰ ਆ ਦੌੜ ਕੇ,
ਹੈਲੋ ਹੈਲੋ,
ਆ ਰਾਜੂ ਆ ਦੌੜ ਕੇ ਬਈ।
ਇਧਰਲੀਆਂ ਵੀਡੀਓ ਲਾਈਟਾਂ ਨੇ ਉਹ ਵੀ ਚੈੱਕ ਕਰ ਲਓ ਇੱਕ ਵਾਰ, ਬੇਨਤੀ ਹੈ ਜੀ। ਜਿਹੜੀਆਂ ਸਟੇਜ ਵਾਲੀਆਂ ਲਾਈਟਾਂ ਨੇ ਉਹ ਵੀ ਚੈੱਕ ਕਰ ਲਿਓ, ਇਹ ਵੀ ਬੇਨਤੀ ਹੈ ਜੀ।
ਬਾਜੀ ਬਾਬਰ ਰਣਜੀਤ ਸਿੰਘ ਕਾਕਾ ਬਲਾ, ਨਰਿੰਦਰ ਡੂਮਛੇੜੀ, ਅਨੂਪ ਸਰਸਾ, ਇਹ ਵੀ ਆਓ ਮੈਦਾਨ ਦੇ ਵਿੱਚ ਬਈ। ਆ ਲਾਲਾ ਲਾਲਾ ਪਹਿਲਵਾਨ ਜੀ, ਲਾਲਾ ਪਹਿਲਵਾਨ ਜੀ ਕਿੱਧਰ ਗਏ?
ਔਰ ਨਾ
ਆਜੋ ਜੀ ਆਜੋ ਰੈਫਰੀ ਸਾਹਿਬ। ਬਈ
ਔਰ ਨਾਲੇ ਅਸੀਂ
ਬਈ ਟਲ ਜਾ ਪਤੰਦਰਾ। ਪਰਮਿੰਦਰ ਪਹਿਲਵਾਨ ਅਖੜਾ ਡੇਰਾ ਬਾਬਾ ਫਲਾਈ, ਬਾਬਾ ਦੀਪਾ ਜੀ ਹੋਰਾਂ ਦਾ ਤਿਆਰ ਕੀਤਾ ਹੋਇਆ ਸ਼ਾਗਿਰਦ, ਕਰਾ ਦਿਓ ਜੀ ਮੈਦਾਨ ਦੇ ਵਿੱਚ ਕੁਸ਼ਤੀ ਸ਼ੁਰੂ। ਨਰਿੰਦਰ ਡੂਮਛੇੜੀ, ਅਨੂਪ ਸਰਸਾ, ਸਵਰਨ ਫਤਿਹਗੜ੍ਹ ਸਾਹਿਬ, ਸੁਨੀਲ ਦਿੱਲੀ, ਇਹ ਵੀ ਪਹਿਲਵਾਨ ਤਿਆਰ ਹੋ ਜਾਓ ਬਈ।
ਔਰ ਨਾਲੇ ਵੱਡੀ ਝੰਡੀ ਵਾਲੇ ਪਹਿਲਵਾਨਾਂ ਨੂੰ ਬੇਨਤੀ ਹੈ, ਉਹ ਵੀ ਬਿਲਕੁਲ ਤਿਆਰ ਬਰ ਤਿਆਰ ਹੋ ਜਾਣਗੇ। ਵੱਡੀ ਝੰਡੀ ਵਾਲੇ ਚਾਰੋਂ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਹੋ ਜਾਣਗੇ, ਕਿਉਂਕਿ ਸਮਾਂ ਬੜਾ ਹੋ ਗਿਆ। ਆਪਾਂ ਨਾਲੇ ਧੰਨਵਾਦ ਕਰਦੇ ਆ ਫਾਸਟ ਵੇ ਚੈਨਲ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਅੱਜ ਦਾ ਦੰਗਲ ਲਾਈਵ ਦਿਖਾਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤਿੰਨ ਸੌ ਤੇਰਾਂ ਨੰਬਰ ਚੈਨਲ ਜਿਹੜਾ ਫਾਸਟ ਵੇ, ਉਸ ਦੇ ਜ਼ਰੀਏ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਦਾ ਦੰਗਲ ਜਿਹੜਾ ਦਿਖਾਇਆ ਜਾ ਰਿਹਾ। ਸੋ ਧੰਨਵਾਦ ਕਰਦੇ ਆ ਪੂਰੀ ਲਾਈਵ ਟੀਵੀ ਟੀਮ ਦਾ, ਜਿਨ੍ਹਾਂ ਨੇ ਅੱਜ ਦੇ ਦੰਗਲ ਦੀ ਕਵਰੇਜ ਕੀਤੀ ਹੈ। ਉਧਰ ਚੱਲਦੀਆਂ ਹੋਈਆਂ ਕੁਸ਼ਤੀਆਂ ਬਹੁਤ ਹੀ ਪਿਆਰੀਆਂ।
ਇੱਕ ਪੰਜਾਬ ਟੈਂਪੂ ਯੂਨੀਅਨ ਬਨੂੜ ਵੱਲੋਂ ਗਿਆਰਾਂ ਸੌ ਰੁਪਏ ਦੇ ਮਾਣ, ਬਹੁਤ ਬਹੁਤ ਮਿਹਰਬਾਨੀ। ਪੰਜਾਬ ਟੈਂਪੂ ਯੂਨੀਅਨ ਵੱਲੋਂ ਗਿਆਰਾਂ ਸੌ ਰੁਪਏ ਦਾ ਇਨਾਮ ਦਿੱਤਾ ਜਾਂਦਾ ਹੈ। ਇੱਕ ਇਕਵੰਜਾ ਸੌ ਰੁਪਏ ਅਗਲੇ ਸਾਲ ਦੀ ਖੁਸ਼ੀ ਦੇ ਵਿੱਚ ਪੰਡਤ ਗੁਰਬਚਨ ਲਾਲ ਗੁਰਬਚਨ ਸਿੰਘ ਜੀ ਜਾਂਸਲਾ ਤੋਂ ਅਨਾਉਂਸ ਕਰਾ ਰਹੇ ਆ, ਅਗਲੇ ਸਾਲ ਵਾਸਤੇ ਇਕਵੰਜਾ ਸੌ ਰੁਪਇਆ। ਇਹਨਾਂ ਦੇ ਨਾਂ ਦੀ ਤਾੜੀ ਮਾਰ ਦਿਓ।
ਵਾਹ ਜੀ ਵਾਹ, ਸਰਦਾਰ ਗੁਰਬਚਨ ਸਿੰਘ ਜੀ ਜਾਂਸਲਾ, ਜਿਨ੍ਹਾਂ ਵੱਲੋਂ ਪਹਿਲਾਂ ਹੀ ਜਿਹੜਾ ਐਡਵਾਂਸ ਦੇ ਵਿੱਚ ਇਕਵੰਜਾ ਸੌ ਰੁਪਏ ਜਿਹੜਾ ਅਲਾਉਂਸ ਹੋ ਗਿਆ, ਜੋ ਕਿ ਅਗਲੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਤਾ ਜਾਣਾ ਹੈ। ਦੰਗਲ ਦੇ ਲਈ ਇਕਵੰਜਾ ਸੌ ਰੁਪਏ ਜਿਹੜਾ ਦਿੱਤਾ ਜਾਣਾ ਹੈ। ਔਰ ਨਾਲ ਹੀ ਸਰਦਾਰ ਕੇਸਰ ਸਿੰਘ ਜੀ ਜਾਂਸਲਾ, ਉਹਨਾਂ ਵੱਲੋਂ ਵੀ ਅਗਲੇ ਸਾਲ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਦੰਗਲ ਹੋਣਾ, ਉਹਦੇ ਲਈ ਇੱਕੀ ਸੌ ਰੁਪਏ ਦੇ ਵੱਡੇ ਸਹਿਯੋਗ ਦਿੱਤੇ ਜਾਣਗੇ। ਵਾਹ ਜੀ ਵਾਹ, ਇਧਰ ਗਿਆਰਾਂ ਹਜ਼ਾਰ ਰੁਪਏ ਸਾਡੇ ਸਤਿਕਾਰਯੋਗ ਰਾਜ ਕੁਮਾਰ ਜੀ ਆੜਤੀਆ ਸਾਹਿਬ, ਉਹਨਾਂ ਵੱਲੋਂ ਅਗਲੇ ਸਾਲ ਲਈ ਦਿੱਤਾ ਜਾਣਾ। ਅੱਜ ਵੀ ਕਹਿੰਦੇ ਦੰਗਲ ਦੇ ਲਈ ਵੱਡੇ ਸਹਿਯੋਗ ਨੇ। ਇੱਕ ਵਾਰ ਰਾਜ ਕੁਮਾਰ ਜੀ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਕਿਉਂਕਿ ਗਿਆਰਾਂ ਹਜ਼ਾਰ ਰੁਪਏ ਜਿਹੜਾ ਅਗਲੇ ਸਾਲ ਲਈ ਦਿੱਤਾ ਜਾਣਾ।
ਹੈਲੋ ਹੈਲੋ, ਜਿਹੜੀ ਮੈਦਾਨ ਦੇ ਵਿੱਚ ਤਾੜੀਆਂ ਲਾ ਦਿਓ ਇੱਕ ਵਾਰ। ਦੂਜੇ ਪਾਸੇ ਅਨੂਪ ਪਹਿਲਵਾਨ ਸਿਰਸਾ, ਕਰਾ ਦਿਓ ਜੀ ਕੁਸ਼ਤੀ ਸ਼ੁਰੂ। ਇਹ ਵੀ ਬੜੀ ਪਿਆਰੀ ਕੁਸ਼ਤੀ ਹੈ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਬਈ ਲੱਡੂ ਪਹਿਲਵਾਨ ਜੀ ਤੇ ਮਨਜੀਤ ਮਲਕਬਰੀਆ ਦੋਨੋਂ ਪਹਿਲਵਾਨ ਤਿਆਰ ਹੋ ਜਿਓ।
ਹੈਲੋ,
ਦੋਨੋਂ ਪਹਿਲਵਾਨਾਂ ਨੂੰ ਬੇਨਤੀ ਹੈ ਗਰਮਾ ਕੇ ਆਪਣੇ ਆਪ ਨੂੰ ਤਿਆਰ ਰੱਖਿਓ।
ਨਾਲੇ
ਇੱਕ ਕੁਸ਼ਤੀ ਹੈ, ਉਸ ਤੋਂ ਬਾਅਦ ਦੋ ਨੰਬਰ ਝੰਡੀ, ਦੋਨੋਂ ਝੰਡੀਆਂ ਬਰਾਬਰ ਦੀਆਂ ਹੈ।
ਨੰਦ ਲਾਲ ਜੀ ਆੜਤੀਆ ਸਾਹਿਬ, ਉਹਨਾਂ ਵੱਲੋਂ ਇਕਵੰਜਾ ਸੌ ਰੁਪਏ ਜਿਹੜਾ ਅਗਲੇ ਸਾਲ ਦੇ ਲਈ ਦਿੱਤਾ ਦਿੱਤਾ ਜਾਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹ ਜੀ ਵਾਹ, ਉਧਰ ਸਾਡੇ ਸਤਿਕਾਰਯੋਗ ਵੇਦ ਪ੍ਰਕਾਸ਼ ਜੀ ਕੈਸ਼ੀਅਰ ਸਾਹਿਬ, ਜਿਨ੍ਹਾਂ ਵੱਲੋਂ ਅਗਲੇ ਸਾਲ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਇਹਦਾ ਕੁਸ਼ਤੀ ਦੰਗਲ ਦੇ ਲਈ ਦਿੱਤੀ ਜਾਣੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਸ ਵਾਰ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਜਿਹੜਾ ਦੰਗਲ ਦੇ ਲਈ ਦਿੱਤਾ ਗਿਆ। ਇਕਵੰਜਾ ਸੌ ਰੁਪਇਆ ਫਜ਼ਲਦੀਨ ਜੀ, ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਇਆ ਅਗਲੇ ਸਾਲ ਲਈ ਜਿਹੜਾ ਦਿੱਤਾ ਜਾਣਾ।
ਹੈਲੋ,
ਇੱਕੀ ਸੌ ਰੁਪਇਆ ਵਾਈਸ ਪ੍ਰਧਾਨ ਨੱਥੂ ਰਾਮ ਜੀ, ਉਹਨਾਂ ਵੱਲੋਂ ਦਿੱਤਾ ਜਾਣਾ ਅਗਲੇ ਸਾਲ ਦੇ ਲਈ। ਬਾਈ ਬੇਨਤੀ ਜਿਹੜਾ ਕੈਮਰੇ ਵਾਲਾ ਵੀਰ ਥੋੜਾ ਜਿਹਾ ਘੁੰਮ ਕੇ ਹੋ ਜਾਵੇ। ਹਲੋ,
ਵਾਹ ਜੀ ਵਾਹ।
ਉਧਰ ਪੰਜਾਬ ਟੈਂਪੂ ਯੂਨੀਅਨ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਵੱਲੋਂ ਵੱਡੇ ਸਹਿਯੋਗ ਪੁੱਜਦੇ ਕੀਤੇ ਗਏ ਆ। ਜੀ ਆਇਆਂ ਨੂੰ ਆਖਦੇ ਆ ਜੀ। ਭਾਈ ਜਿਹੜੇ ਬੇਨਤੀ ਹੈ, ਜਿਹੜੇ ਵੀਰਾਂ ਨੇ ਸਹਿਯੋਗ ਦੇਣਾ ਅਗਲੇ ਸਾਲ ਦੇ ਲਈ, ਹੁਣ ਕਮੇਟੀ ਦੇ ਕੋਲ ਆਪਣੇ ਨਾਮ ਦਰਜ ਕਰਵਾ ਸਕਦੇ। ਦਾਨੀ ਪੁਰਸ਼ ਨੇ ਨਾ ਪਹਿਲਵਾਨਾਂ ਦੇ ਲਈ ਦਾਨ ਦੇਣਾ, ਕਿਉਂਕਿ ਪਹਿਲਵਾਨਾਂ ਨੂੰ ਦਿੱਤਾ ਹੋਇਆ ਦਾਨ ਕਦੇ ਅਜਾਈ ਨਹੀਂ ਜਾਂਦਾ। ਕਿ ਚਿੜੀ ਚੂੰਝ ਪਰ ਲੈ ਗਈ, ਨਦੀ ਨਾ ਕੱਟਿਓ।
ਵੀਰ ਦਾਨ ਦਿੱਤਿਆਂ ਧਨ ਨਾ ਘਟੇ ਕਹਿ ਗਏ ਭਗਤ ਕਬੀਰ, ਕਿ ਦਾਨ ਦਿੱਤਿਆਂ ਧਨ ਨਾ ਘਟੇ ਕਹਿ ਗਏ ਭਗਤ। Hello hello Shiv, ਅਗਲੀ ਕੁਸ਼ਤੀ ਬਣਾ ਲਓ, ਕਹਿੰਦੇ ਝੰਡੀ ਵਾਲੀ ਥੋੜੀ ਟਾਈਮ ਨਾਲ ਕਰਾ ਦਿਓ।
hello ਆ ਲੱਡੂ ਪਹਿਲਵਾਨ ਜੀ ਅਖਾੜਾ ਡੂਮਛੇੜੀ। ਮਨਜੀਤ ਭਾਜੀ ਤਿਆਰ ਹੋ ਜਾਓ ਪਹਿਲਵਾਨ ਜੀ, ਅਗਲੀ ਕੁਸ਼ਤੀ ਤੁਹਾਡੀ ਹੈ ਇਸ ਤੋਂ ਬਾਅਦ। ਆ ਰੋਹਿਤ ਪਟੇਲ ਲੱਡੂ ਤੇ ਮਨਜੀਤ ਪਹਿਲਵਾਨ
ਜਿਹੜੀਆਂ ਕੁਸ਼ਤੀਆਂ ਰਹਿ ਗਈਆਂ ਜੀ ਜਲਦੀ ਨਾਲ ਬੁਲਾ ਲਿਓ ਮਾੜੇ ਜਿਹਾ ਸਾਰਿਆਂ ਨੂੰ। ਰਾਜਾ ਪਹਿਲਵਾਨ ਜੀ ਵੀ ਉਧਰ।
ਬਾਜੀ ਝੰਡੀਆਂ ਹੀ ਰਹਿ ਗਈਆਂ ਹੁਣ ਤਾਂ ਦੋ ਹੋਰ ਨਿਬੜ ਗਏ ਕੰਮ।
ਠੀਕ ਹੈ ਜੀ।
ਬੜਾ ਵਧੀਆ ਪਿਆਰ ਦਰਸ਼ਕਾਂ ਦਾ ਪਹਿਲਵਾਨਾਂ ਨੂੰ ਮਿਲਦਾ ਹੋਇਆ।
ਬਈ। ਦੁਬਾਰਾ ਫੇਰ ਤੋਂ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਸਹਿਯੋਗ ਦੇਣਾ ਅਗਲੇ ਸਾਲ ਦੇ ਦੰਗਲ ਦੇ ਲਈ, ਹੁਣ ਵੀ ਆਪਣੇ ਨਾਮ ਦਰਜ ਕਰਵਾ ਸਕਦੇ ਆ ਦੰਗਲ ਕਮੇਟੀ ਦੇ ਕੋਲੋਂ, ਕਿਉਂਕਿ ਆਪਣੀ ਖੁਸ਼ੀ ਦੇ ਨਾਲ ਜਿਸ ਨੇ ਸਹਿਯੋਗ ਦੇਣਾ ਦੰਗਲ ਕਮੇਟੀ ਨੂੰ ਤਾਂ ਆਪਣੇ ਨਾਮ ਕਮੇਟੀ ਦੇ ਕੋਲ ਦਰਜ ਕਰਵਾ ਸਕਦੇ ਜੀ। ਉਧਰ ਸਾਡੇ ਸਤਿਕਾਰਯੋਗ ਰਾਜ
ਵੀ ਰੱਬ ਦੀ ਪੀ ਲੈਂਦੇ ਪਰ ਖੋਫ ਨਾ ਰੱਬ ਦਾ ਕਰਦੇ ਨੇ। ਕਹਿੰਦਾ ਮੱਖਣ ਬਰਾੜਾ ਉਹ ਛੱਡ ਜਾਂਦੇ ਜੋ ਤੀਵੀਂ ਤੋਂ ਡਰਦੇ ਨੇ। ਹਾਲੇ ਕੁਆਰਾ ਹੀ ਆ ਪੁੱਤਰਾ, ਜਿੱਦਣ ਹੋ ਗਿਆ ਆਪੇ ਕਰ ਲੈਣਾ ਲੋਟ ਉਹਨੇ। ਬਾਜੀ ਬਹਾਦਰ ਕਾਕਾ ਬਰਾਸੀਆ ਉੱਪਰਲੇ ਪਾਸੇ ਬਈ, ਹੇਠਲੇ ਪਾਸੇ ਮਨਪ੍ਰੀਤ ਅਖੜਾ ਦੋ ਛੜੀ।
ਹੈਲੋ,
ਹਾਂਜੀ,
ਉਧਰ ਬੇਨਤੀ ਜਿਹੜੇ ਪਾਣੀ ਵਾਲੇ ਟੈਂਕੀ ਖੜੀ ਆ, ਕੋਈ ਵੀ ਪਹਿਲਵਾਨ ਉੱਥੇ ਨਾ ਨਹਾਓ ਪਲੀਜ਼। ਪਾਣੀ ਜਿਹੜਾ ਅੰਦਰ ਆਉਂਦਾ ਸਟੋਰ ਦੇ ਵਿੱਚ ਨਹਾ ਲੈਣ ਜਾ ਕੇ, ਬੇਨਤੀ ਹੈ ਦੁਬਾਰਾ ਫਿਰ ਤੋਂ। ਹਾਂਜੀ,
ਇਹਦਾ ਪਿੰਡਾ ਸੇਵਾ ਮੰਗਦਾ, ਇਹਦਾ ਕਸੂਰ ਨਹੀਂ ਹੈ। ਅੰਦਰ ਹੋ ਜਾ ਨਰਿੰਦਰ, ਅੰਦਰ ਹੋ ਜਾ
ਦਰਸ਼ਨ ਬੌਧਲੀ ਪੱਤਰਕਾਰ ਭਾਈਚਾਰੇ ਤੋਂ ਪੁੱਜਿਆ, ਉਹਨਾਂ ਨੂੰ ਬੇਨਤੀ ਆਪਣੇ ਮਾਨ ਸਨਮਾਨ ਪ੍ਰਾਪਤ ਕਰਨਗੇ।
ਬਈ। ਦੋ ਮਿੰਟ ਦਾ ਸਮਾਂ ਨਰਿੰਦਰ ਤੇ ਅਨੂਪ ਦੀ ਕੁਸ਼ਤੀ ਦਾ। ਨਰਿੰਦਰ ਪਹਿਲਵਾਨ ਅਖੜਾ ਡੂਮ ਛੇੜੀ, ਉਹਦੇ ਨਾਲ ਅਨੂਪ ਪਹਿਲਵਾਨ ਸਿਰਸਾ। ਦੋ ਮਿੰਟ ਦਾ ਸਮਾਂ ਬਾਕੀ ਪਹਿਲਵਾਨ ਜੀ ਕੁਸ਼ਤੀ ਦਾ ਨੋਟ ਕਰਿਓ। ਆਜੀ ਅੰਦਰ ਹੋ ਜਾਓ ਅਨੂਪ, ਨਰਿੰਦਰ ਅੰਦਰ ਹੋ
ਔਰ ਨਾਲੇ ਅਗਲੇ ਸਾਲ ਦੀ ਜਿਹੜੀ ਸਾਡੇ ਕੋਲ ਮਾਇਆ ਲਿਖਵਾਈ ਆ ਵੀਰਾਂ ਨੇ, ਲਿਸਟ ਜਿਹੜੀ ਲਿਖਵਾਈ ਆ, ਉਹਨਾਂ ਦੇ ਨਾਮ ਕੁਛ ਇਸ ਪ੍ਰਕਾਰ ਨੇ। ਸਾਬਕਾ ਸਰਪੰਚ ਸਾਹਿਬ ਜਿਹਨਾਂ ਵੱਲੋਂ ਇਕਵੰਜਾ ਸੌ ਰੁਪਇਆ ਦਿੱਤਾ ਜਾਣਾ ਅਗਲੇ ਸਾਲ ਦੇ ਲਈ। ਨਾਲੇ ਰਾਜਕੁਮਾਰ ਜੀ ਆੜਤੀਆ ਸਾਹਿਬ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਜਿਹੜਾ ਅਗਲੇ ਸਾਲ ਦੇ ਲਈ,
ਜਾਓ। ਸਾਡੇ ਸਿਰ ਮੱਥੇ
ਅਗਲੇ ਸਾਲ ਦੇ ਲਈ ਗਿਆਰਾਂ ਹਜ਼ਾਰ ਰੁਪਇਆ ਰਾਜਕੁਮਾਰ ਜੀ ਆੜਤੀਆ ਸਾਹਿਬ ਤੇ ਨਾਲੇ ਫਜ਼ਲਦੀਨ ਠੇਕੇਦਾਰ ਸਾਹਿਬ, ਉਹਨਾਂ ਵੱਲੋਂ ਇਕਵੰਜਾ ਸੌ ਰੁਪਏ ਜਿਹੜਾ ਅਗਲੇ ਸਾਲ ਦਿੱਤਾ ਜਾਣਾ। ਪਹਿਲਵਾਨ ਸ਼ੇਰੂ ਪਹਿਲਵਾਨ ਜੀ, ਉਹਨਾਂ ਵੱਲੋਂ ਇਕੱਤੀ ਸੌ ਰੁਪਇਆ ਜੋ ਕਿ ਜਾਂਸਲੇ ਨਗਰ ਤੋਂ ਨੇ। ਨਾਲੇ ਰਾਹੁਲ ਬਾਇਸ ਕਰਿਆਨਾ ਸਟੋਰ, ਉਹਨਾਂ ਵੱਲੋਂ ਇਕੱਤੀ ਸੌ ਰੁਪਇਆ।
ਬੇਨਤੀ ਕਰਾਂਗੇ ਸਰਦਾਰ ਨਿਰਮਲ ਸਿੰਘ ਜੀ, parminder ਡੂਮਛੇੜੀ ਜੀ ਦੇ ਫਾਦਰ ਸਾਹਿਬ ਪਲੀਜ਼ ਸਟੇਜ ਤੇ ਆ ਜਾਣ, ਆਪਣਾ ਮਾਨ ਸਨਮਾਨ ਹਾਸਲ ਕਰਨ, ਕਿਉਂਕਿ ਕੱਲੇ ਪੰਜਾਬ ਨਹੀਂ, ਕੱਲੇ ਹਿਮਾਚਲ ਨਹੀਂ, ਹਰਿਆਣੇ ਨਹੀਂ, ਪੂਰੇ ਇੰਡੀਆ ਦਾ ਮਾਣ ਬਣਿਆ, ਪੂਰੀ ਦੁਨੀਆ 'ਚ ਤੂਤੀ ਬੋਲੀ ਹੈ, ਪਰਵਿੰਦਰ ਡੂਮਛੇੜੀ ਦਾ ਨਾਮ ਬੋਲਿਆ ਹੈ।
ਔਰ
ਸੋ ਉਹਨਾਂ ਦੇ ਫਾਦਰ ਸਾਹਿਬ ਪੁੱਜੇ ਆ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੰਚਾਇਤ ਵੱਲੋਂ ਆਪਣਾ ਮਾਨ ਸਨਮਾਨ ਹਾਸਲ ਕਰਿਓ।
ਉਧਰ
ਬੇਨਤੀ ਹੈ ਸਰਦਾਰ ਨਿਰਮਲ ਸਿੰਘ ਜੀ ਡੂਮਛੇੜੀ ਆਪਣਾ ਮਾਨ ਸਨਮਾਨ ਹਾਸਲ ਕਰਿਓ ਜੀ।
ਅਜੇ ਚੁੱਗ ਰਾਜਕੁਮਾਰ ਜੀ ਆਪਣੇ
ਬੇਨਤੀ ਹੈ ਬਾਬਾ ਦੀਪਾ ਜੀ,
ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ।
ਗੱਦੀ ਨਸ਼ੀਨ ਦੁਨੀਆ 'ਚ ਤੂਤੀ ਬੋਲੀ ਹੈ, ਪਰਵਿੰਦਰ ਡੂਮਛੇੜੀ ਦਾ ਨਾਮ ਬੋਲਿਆ ਹੈ। ਸੋ ਉਹਨਾਂ ਦੇ ਫਾਦਰ ਸਾਹਿਬ ਪੁੱਜੇ ਆ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੰਚਾਇਤ ਵੱਲੋਂ ਆਪਣਾ ਮਾਨ ਸਨਮਾਨ ਹਾਸਲ ਕਰਿਓ।
ਉਧਰ
ਬੇਨਤੀ ਹੈ ਸਰਦਾਰ ਨਿਰਮਲ ਸਿੰਘ ਜੀ ਡੂਮਛੇੜੀ ਆਪਣਾ ਮਾਨ ਸਨਮਾਨ ਹਾਸਲ ਕਰਿਓ ਜੀ।
ਅਜੇ ਚੁੱਗ ਰਾਜਕੁਮਾਰ ਜੀ ਆਪਣੇ ਪ੍ਰਧਾਨ ਸਾਹਿਬ, ਉਹਨਾਂ ਦਾ ਭਾਣਜਾ ਅਜੇ ਚੁੱਗ ਕੈਨੇਡਾ ਵਾਲਾ ਪਹਿਲਵਾਨ ਜੀ ਮਾਮੂਪੁਰ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਦੰਗਲ ਕਮੇਟੀ ਵੱਲੋਂ। ਤੇ ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਵਾਲੇ, ਰਾਜਾ ਪਹਿਲਵਾਨ ਜੀ ਚੰਡੀਗੜ੍ਹ, ਨੇਤਰਪਾਲ ਪਹਿਲਵਾਨ ਜੀ ਡੂਮਛੇੜੀ ਤੇ ਨੇਤਰਪਾਲ ਪਹਿਲਵਾਨ ਜੀ ਅਖਾੜਾ ਡੂਮਛੇੜੀ,
ਅੱਜ ਦੋ ਕੁ ਮਾਨ ਸਨਮਾਨ ਹੈ, ਉਸ ਤੋਂ ਬਾਅਦ ਕੁਸ਼ਤੀ ਦੀ ਫੋਟੋ ਕਰਾ ਕੇ, ਯਾਦਗਾਰੀ ਫੋਟੋ ਕਰਾ ਕੇ ਫਿਰ ਸ਼ੁਰੂ ਕਰਾਂਗੇ।
ਰਾਜਾ ਪਹਿਲਵਾਨ ਜੀ ਚੰਡੀਗੜ੍ਹ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਤੌਰ ਕੋਚ ਦੀਆਂ ਸੇਵਾਵਾਂ ਨਿਭਾਉਂਦੇ ਨੇ ਅਖਾੜਾ ਡੂਮਛੇੜੀ ਦੇ ਵਿੱਚ ਨੇਤਰਪਾਲ ਪਹਿਲਵਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ।
ਵਾਹ ਜੀ ਵਾਹ। ਸੰਤ ਬਾਜੀ ਲਿਆਇਓ ਫਿਰ ਦੰਗਲ ਕਮੇਟੀ ਨੂੰ ਯਾਦਗਾਰੀ ਫੋਟੋ ਕਰਾ ਲਈਏ। ਲਾ ਦਿਓ। ਬੜੀ ਪਿਆਰੀ ਕੁਸ਼ਤੀ ਹੋਣ ਜਾ ਰਹੀ ਹੈ, ਇੱਕ ਯਾਦਗਾਰੀ ਤਸਵੀਰ ਹੋਣ ਜਾ ਰਹੀ ਹੈ ਦੋਨੋਂ ਪਹਿਲਵਾਨਾਂ ਦੇ ਨਾਲ। ਸਮੁੱਚੀ ਦੰਗਲ ਕਮੇਟੀ ਆਸ਼ੀਰਵਾਦ ਦੇਗੀ ਇਹਨਾਂ ਪਹਿਲਵਾਨਾਂ ਨੂੰ ਬਈ। ਇੱਕ ਪਾਸੇ ਮਨਜੀਤ ਮਲਕਪੁਰੀਆ ਭਰਵੇਂ ਜੁੱਸੇ ਦਾ ਮਾਲਕ, ਦੂਜੇ ਪਾਸੇ ਵਾਕਈ ਹੁੰਦੀ ਹੋਈ ਯਾਦਗਾਰੀ ਤਸਵੀਰ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ।
ਵਾਹ ਜੀ,
ਸਮੁੱਚੀ ਦੰਗਲ ਕਮੇਟੀ ਜਾਂਸਲਾ, ਜਿਨ੍ਹਾਂ ਦੀ ਮਿਹਨਤ ਆ ਰੰਗ ਲਿਆਈ ਹੈ, ਅੱਜ ਚੋਟੀ ਦਾ ਕੁਸ਼ਤੀ ਦੰਗਲ, ਪਹਿਲਾ ਕੁਸ਼ਤੀ ਦੰਗਲ ਇਸ ਧਰਤੀ ਤੇ ਹੋ ਰਿਹਾ ਹੈ।
ਹੈਲੋ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੰਗਲ ਕਮੇਟੀ ਜਾਂਸਲਾ ਦਾ।
ਵਾਹ ਜੀ ਵਾਹ। ਰੋਹਿਤ ਕੁਮਾਰ ਲੱਡੂ ਪਹਿਲਵਾਨ ਅਖਾੜਾ ਡੂਮਛੇੜੀ, ਜਿਸ ਨੌਜਵਾਨ ਨੇ ਲੰਬੇ ਅਰਸੇ ਤੋਂ ਅਖਾੜਾ ਡੂਮਛੇੜੀ। ਦਰਸ਼ਕ ਵੀਰੋ, ਇੱਕ ਵਾਰ ਇਲਾਕੇ ਦੇ ਵਿੱਚ ਤੰਦਰੁਸਤੀ ਰਹੇ, ਨਗਰ ਵਿੱਚ ਤੰਦਰੁਸਤੀ ਰਹੇ, ਗੂਗਾ ਜੈਲ ਪੀਰ ਦੇ ਨਾਂ ਤੇ ਖੁੱਲ ਕੇ ਤਾੜੀ ਮਾਰ ਦਿਓ। ਸਿਰੇ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਹਾਂਜੀ ਸਰ, ਕਰੋ ਗੱਲ।
ਬਈ ਇਸ ਕੁਸ਼ਤੀ ਦਾ ਸਮਾਂ ਜਿਹੜਾ ਤੀਹ ਮਿੰਟ ਦਾ ਸਮਾਂ, ਅੱਧੇ ਘੰਟੇ ਦਾ ਸਮਾਂ, ਇੱਕ ਵਾਰ ਤਾੜੀਆਂ ਲਾ ਦੇ ਵੀ ਅੱਧੇ ਘੰਟੇ ਦਾ ਸਮਾਂ ਇਸ ਕੁਸ਼ਤੀ ਦਾ। ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤਾਂ ਸਮੇਂ ਦੀਆਂ ਹੋਣਗੀਆਂ। ਕਾਲੇ ਰੰਗ ਦੇ ਲੰਗੋਟੇ 'ਚ ਇਹ ਵੀ ਮਨਜੀਤ
ਵਾਹ ਵਾਹ ਵਾਹ, ਦੋਨੇ ਪਹਿਲਵਾਨਾਂ ਦੇ ਦਰਮਿਆਨ ਜਿਹੜੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ।
ਕਿ ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ।
ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ, ਅੜ ਕੇ ਗੱਭਰੂ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ। ਬਾਕੀ ਬੱਬਰ ਸ਼ੇਰਾਂ ਦੀ ਭੇੜ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੌਰਾਨ ਭਾਰਤ ਕੇਸਰੀ ਦਾ ਖਿਤਾਬ ਜਿੱਤਿਆ, ਪਰ ਕਹਿੰਦੇ ਉਹਨਾਂ ਵਿੱਚ ਲੱਡੂ ਦਾ ਵੀ ਨਾਮ ਬੋਲਦਾ ਹੈ। ਲੱਡੂ ਪਹਿਲਵਾਨ ਨੇ ਵੀ ਇੱਕ ਲੰਗੋਟੇ ਦੇ ਵਿੱਚ ਮੰਨਣ ਹਾਰੇ ਦੀ ਪਾਕ ਪਵਿੱਤਰ ਧਰਤੀ ਤੇ ਭਾਰਤ ਕੁਮਾਰ ਤੇ ਭਾਰਤ ਕੇਸਰੀ ਦਾ ਖਿਤਾਬ ਜਿੱਤਿਆ। ਕਿ ਪਤਾ ਲੱਗਦਾ ਵਿੱਚ ਮੈਦਾਨ ਅੰਦਰ, ਘਰ ਅੰਦਰ ਤੇ ਚੂਹਾ ਵੀ ਸ਼ੇਰ ਹੁੰਦਾ, ਨਸਲਾਂ ਨਸਲਾਂ ਦੇ ਵਿੱਚ ਬੜਾ ਫਰਕ ਹੁੰਦਾ, ਅੰਬ ਅੰਬ ਹੁੰਦਾ ਤੇ ਬੇਰ ਬੇਰ ਹੁੰਦਾ। ਕਹਿੰਦੇ ਗਿੱਦੜ ਭਾਵੇਂ ਜੰਗਲ 'ਚ ਫਿਰੇ ਖੁੱਲਾ, ਸ਼ੇਰ ਪਿੰਜਰੇ ਦੇ ਵਿੱਚ ਵੀ ਸ਼ੇਰ ਹੁੰਦਾ, ਸ਼ੇਰ ਪਿੰਜਰੇ ਦੇ ਵਿੱਚ ਵੀ ਸ਼ੇਰ ਹੁੰਦਾ। ਵਾਕਈ ਬੱਬਰ ਸ਼ੇਰਾਂ ਦਾ ਭੇੜ ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਹੁੰਦਾ ਹੋਇਆ। ਬਈ ਦਰਸ਼ਕੋ, ਜੇ ਆਨੰਦ ਆ ਰਿਹਾ ਕੁਸ਼ਤੀ ਦਾ ਤਾਂ ਤਾੜੀ ਲਾ ਦੇ ਇੱਕ ਵਾਰ ਜ਼ੋਰਦਾਰ ਤਾੜੀ। ਵਾਹ ਜੀ ਵਾਹ, ਹਾਂਜੀ,
ਹੈਲੋ,
ਵਾਹ ਜੀ ਵਾਹ। ਮੈਦਾਨ ਦੇ ਵਿੱਚ ਕੁਸ਼ਤੀ ਚੱਲਦੀ ਹੋਈ ਰਾਜਾ ਪਹਿਲਵਾਨ ਜੀ,
ਹਾਂਜੀ, ਇਧਰ ਮੋਨੂ ਪਹਿਲਵਾਨ ਜੀ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ। ਮੋਨੂ ਪਹਿਲਵਾਨ ਜੀ, ਬਿੱਲੂ ਪਹਿਲਵਾਨ ਜੀ ਖੂਨੀ ਮਾਜਰਾ, ਬਿੱਲੂ ਪਹਿਲਵਾਨ ਜੀ ਖੂਨੀ ਮਾਜਰਾ, ਉਹਨਾਂ ਦਾ ਵੀ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਣਾ। ਬਿੱਲੂ ਪਹਿਲਵਾਨ ਜੀ ਖੂਨੀ ਮਾਜਰਾ,
ਵਾਹ ਜੀ ਵਾਹ। ਕਿ ਪੱਟ ਵੇਖ ਕੇ ਮਹਾਰਾਸ਼ਟਰ ਦੇ ਵਿੱਚ ਇਹੀ ਕੁਸ਼ਤੀ ਤੁਹਾਨੂੰ ਪੰਜ ਲੱਖ ਤੋਂ ਘੱਟ ਦੇਖਣ ਨੂੰ ਨਹੀਂ ਮਿਲਣੀ। ਇਹ ਤਾਂ ਇੱਕ ਸੰਤ ਪਹਿਲਵਾਨ ਜੀ ਹੋਰਾਂ ਦਾ ਦੰਗਲ ਕਮੇਟੀ ਦੇ ਨਾਲ ਪਿਆਰ ਹੈ। ਸੰਤ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਪਿਆਰ ਸਦਕਾ, ਕਿਉਂਕਿ ਇੱਕੇ ਅਖਾੜਾ ਟੋਲੀ ਵੀਰ, ਇੱਕੇ ਅਖਾੜਾ ਦੂਮ ਛੜੀ ਹੋਇਆ ਜਿਹੜਾ ਕਦੇ ਪੈਸੇ ਦੀ ਗੱਲ ਨਹੀਂ ਕਰਦਾ।
ਕੇਸਰ ਪਹਿਲਵਾਨ ਜੀ ਟਵਾਣਾ, ਉਹ ਵੀ ਆਪਣਾ ਮਾਨ ਸਨਮਾਨ ਲੈਣਗੇ। ਕੇਸਰ ਪਹਿਲਵਾਨ ਜੀ ਟਵਾਣਾ, ਕੇਸਰ ਪਹਿਲਵਾਨ ਜੀ ਟਵਾਣਾ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ।
ਜੱਸੀ ਬਾਈ
ਇੱਕ ਵਾਰ ਫਿਰ ਤੋਂ ਅਸੀਂ ਅਗਲੇ ਸਾਲ ਲਈ ਜਿਨ੍ਹਾਂ ਵੀਰਾਂ ਤੋਂ ਪੈਸੇ ਜਿਹੜੇ ਲਿਸਟ ਨਾਂ ਲਿਖਵਾਏ ਨੇ, ਉਹਨਾਂ ਦੇ ਨਾਮ ਬੋਲਦੇ ਆ। ਸ਼ੇਰਾ ਪਹਿਲਵਾਨ ਜੀ ਇਕੱਤੀ ਸੌ ਰੁਪਿਆ, ਸਾਬਕਾ ਸਰਪੰਚ ਇਕਵੰਜਾ ਹਜ਼ਾਰ ਇਕਵੰਜਾ ਸੌ ਰੁਪਿਆ।
ਹੋ ਗਈ, ਓਏ ਹੋਏ, ਬਚਿਆ ਬਚਾ ਕੀਤਾ ਵੀ ਮਨਜੀਤ ਮਲਕਪੁਰੀਏ ਨੇ, ਪਰ ਇੱਧਰ ਕਹਿੰਦੇ ਲੱਡੂ ਹੈ, ਪੱਟਾਂ ਦੀ ਤਿਆਰੀ ਇਸ ਗੱਭਰੂ ਦੀ, ਕਹਿੰਦੇ ਦੇਖ ਕੇ ਭੁੱਖ ਲੱਗਦੀ ਹੈ।
ਵਾਹ ਜੀ ਵਾਹ। ਵੇਦ ਪ੍ਰਕਾਸ਼ ਜੀ, ਅੱਛਾ,
ਹਾਂਜੀ, ਉਹ ਵੱਡੂ ਸੇ ਵਾਹ
ਨੰਦ ਲਾਲ ਜੀ ਆੜਤੀਆ ਸਾਹਿਬ ਇਕਵੰਜਾ ਸੌ ਰੁਪਿਆ, ਰਾਮ ਸਿੰਘ ਜੀ ਯੁਵਕ ਸੇਵਾ ਕਲੱਬ ਇਕੱਤੀ ਸੌ ਰੁਪਿਆ, ਜੱਗੀ ਪਹਿਲਵਾਨ ਪੰਡਰਾਲੀ ਉਹਨਾਂ ਵੱਲੋਂ ਗਿਆਰਾਂ ਸੌ ਰੁਪਿਆ, ਗੁਲਜ਼ਾਰ ਸਿੰਘ ਜੀ ਸਰਪੰਚ ਸਾਹਿਬ ਇਕਵੰਜਾ ਸੌ ਰੁਪਿਆ, ਰਵਿੰਦਰ ਕੁਮਾਰ ਸਾਹਿਬ ਆਫ ਸ਼ੰਕਰ ਰਾਏ ਜੀ।
ਦੇ ਪਹਿਲਵਾਨ parminder ਪਹਿਲਵਾਨ ਅਖੜੇ ਡੂਮਛੇੜੀ, ਆਸੀਮ ਪਹਿਲਵਾਨ ਸੀਆਰਪੀਐਫ ਦਿੱਲੀ, ਦੋਨੋਂ ਪਹਿਲਵਾਨ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ।
ਆ ਕੇ ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾਈ।
ਵਾਹ ਜੀ।
ਮਿਹਰ ਦੀ ਨਾ ਜੇ ਰੱਬ ਦੀ ਹੋਵੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨ ਅਖਵਾਮਦਾਈ।
ਓਏ ਦਰਸ਼ਕ ਵੀਰੋ,
ਕਿ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਲਾਉਂਦੀ ਏ, ਮਾਲਸ ਛੋਟੇ ਤੋਂ ਕਰਵਾਉਂਦਾ, ਪੰਮਿਆਂ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜੋਹਰ ਵਿਖਾਉਂਦਾ।
ਸਰੀਰ ਦੋਵਾਂ ਦੇ ਸਕੀ ਫੌਲਾਦ ਵਰਗੇ, ਵੇਖਣਾ ਕੌਣ ਜਿੱਤਦਾ ਕੌਣ ਹਾਰਦਾ ਏ, ਵੇਖਣਾ ਕੌਣ ਜਿੱਤਦਾ ਕੌਣ ਹਾਰਦਾ।
ਵਾਹ ਜੀ ਵਾਹ, ਨਹੀਂ ਰੀਸਾਂ, ਆਏ ਹਾਏ ਬਈ ਨਿਕਲਣ ਦੀ ਕੋਸ਼ਿਸ਼ ਕਰਦਾ ਹੋਇਆ ਮਨਜੀਤ, ਨਹੀਂ ਰੀਸਾਂ।
ਛਿੰਝ ਛਿੰਝ ਦੇਖਣ ਆਈ ਕਮੇਟੀ ਨੂੰ, ਸਾਰੇ ਪਰਿਵਾਰਾਂ ਨੂੰ ਮੇਰੀ ਬੇਨਤੀ ਹੈ, ਇੱਕ ਪ੍ਰਮਾਤਮਾ ਦੇ ਨਾਂ ਤੇ ਵੀ ਇੱਕ ਤਾੜੀ ਮਾਰ ਦਿਓ।
ਵਾਹ ਜੀ ਵਾਹ। ਬਈ ਦਰਸ਼ਕੋ, ਕੱਲੀ ਤਾੜੀ ਨਾਲ ਨਹੀਂ ਸਰਦਾ, ਆਪਣੀ ਰਸਨਾ ਨੂੰ ਪਵਿੱਤਰ ਕਰੋ। ਗੁੱਗਾ ਜਹਰ ਪੀਰ ਜੀ ਦਾ ਬਹੁਤ ਸੱਚੇ ਦਰਬਾਰ ਕੀ। ਵਾਹ ਜੀ
ਜੈ। ਕਿ ਲਾਈਵ ਸਾਡਾ ਚੱਲ ਰਿਹਾ ਫਾਸਟ ਵੇ ਲਾਈਵ।
ਵਾਹ ਜੀ ਵਾਹ, ਵਾਹ ਜੀ ਵਾਹ। ਨਹੀਂ ਰੀਸਾਂ, ਹਾਲੇ ਨਹੀਂ ਕੁਸ਼ਤੀ ਹੋਈ, ਹਾਲੇ ਨਹੀਂ ਕੁਸ਼ਤੀ ਹੋਈ।
ਬਈ ਦਰਸ਼ਕੋ ਮਾਰੋ ਤਾੜੀ ਫਿਰ, ਤਾੜੀ ਮਾਰ ਦਿਓ ਦਰਸ਼ਕ ਵੀਰੋ।
ਬਈ ਦਰਸ਼ਕੋ, ਮਨਜੀਤ ਨੂੰ ਕਿਆ ਤੁਸੀਂ ਘੱਟ ਮੰਨਦੇ ਹੋ? ਡਬਲਯੂ ਡਬਲਯੂ ਈ ਦੇ ਵਿੱਚ ਵੀ ਇਸ ਗੱਭਰੂ ਨੇ ਆਪਣੇ ਜੋਹਰ ਦਿਖਾਏ ਆ। ਇੱਕ ਵਾਰ ਮਨਜੀਤ ਮਲਕਪੁਰੀਏ ਦੀ ਲਈ ਵੀ ਜ਼ੋਰਦਾਰ ਤਾੜੀ ਲਾ ਦਿਓ। ਵਾਹ ਜੀ ਵਾਹ।
ਵਾਹ ਬਈ ਵਾਹ।
ਕਹਿੰਦੇ ਜੇ ਕੁੱਟ ਕਰਨੀ ਔਖੀ ਹੈ ਤਾਂ ਕੁੱਟ ਸਹਿਣੀ ਵੀ ਔਖੀ ਹੈ। ਮੈਦਾਨ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ ਤੁਹਾਡੇ ਸਾਹਮਣੇ, ਮੇਰੇ ਮਿਣੀ ਹੋਈ ਜਵਾਨੀ, ਨਹੀਂ ਰੀਸਾਂ, ਨਹੀਂ ਰੀਸਾਂ।
ਬਾਈ ਕੈਮਰਾ, ਬਾਈ ਬੇਨਤੀ ਹੈ ਯਾਰ ਆ ਜਾ ਸਾਈਡ ਤੇ।
ਵਾਹ ਜੀ ਵਾਹ, ਵਾਹ ਜੀ ਵਾਹ, ਆਏ ਹਾਏ, ਵਾਹ ਜੀ ਵਾਹ। ਬਈ ਤਾੜੀਆਂ ਲਾ ਦਿਓ, ਨਿਕਲ ਕੇ ਸਾਹਮਣੇ ਆਇਆ ਮਨਜੀਤ ਮਲਕਪੁਰੀਆ।
ਸੋ ਬੇਨਤੀ ਹੈ ਕਿ ਬੰਦਾ ਬੰਦੇ ਨੂੰ ਮਿਲੇ ਤੇ ਜ਼ਮੀਨ ਪੁੱਛਦਾ, ਫਿਰ ਪੁੱਛਦਾ ਤੇਰਾ ਕਾਰੋਬਾਰ ਕਿੰਨਾ, ਉਹ ਕਿੰਨਾ ਨਗਦ ਨਾਮਾ, ਕਿੰਨਾ ਬੈਂਕ ਬੈਲੈਂਸ, ਤੇਰਾ ਸੁੱਖ ਨਾਲ ਚੱਲਦਾ ਉਧਾਰ ਕਿੰਨਾ, ਉਹ ਕਿੰਨੇ ਧੀਆਂ ਪੁੱਤਰ ਕਿੰਨੇ ਵਿਆਹ ਕੀਤੇ, ਤੇਰਾ ਸੁੱਖ ਨਾਲ ਦਸ ਪਰਿਵਾਰ ਕਿੰਨਾ। ਤੁਸੀਂ ਸਾਰਿਆਂ ਸਾਨੂੰ ਤਾੜੀ ਮਾਰ ਕੇ ਦੱਸਣਾ ਤੁਹਾਡਾ ਕੁਸ਼ਤੀ ਨਾਲ ਪਿਆਰ ਕਿੰਨਾ, ਤੁਹਾਡਾ ਕੁਸ਼ਤੀ ਨਾਲ ਪਿਆਰ ਕਿੰਨਾ। ਇੱਕ ਵਾਰ ਜ਼ੋਰਦਾਰ ਤਾੜੀ ਮਾਂ ਖੇਡ ਕੁਸ਼ਤੀ ਦੇ ਲਈ, ਕਿਉਂਕਿ ਸਾਹਮਣੇ ਹਿੰਦੁਸਤਾਨ ਦੇ ਨਾਮੀ ਪਹਿਲਵਾਨ, ਇੱਕ ਪਾਸੇ ਲੱਡੂ ਪਹਿਲਵਾਨ, ਦੂਸਰੇ ਪਾਸੇ ਮਨਜੀਤ।
ਵਾਹ ਜੀ ਵਾਹ। ਕਹਿੰਦਾ ਮਿੱਠੀ ਮਿਸ਼ਰੀ ਤੋਂ ਮਿੱਠੀ ਗੁਲਕੰਦ ਮਿੱਠੀ, ਮਿੱਠੀ ਮਿਸ਼ਰੀ, ਮਿਸ਼ਰੀ ਤੋਂ ਮਿੱਠੀ ਗੁਲਕੰਦ ਹੈ, ਉਸ ਤੋਂ ਮਿੱਠਾ ਸ਼ਹਿਦ ਹੈ, ਪਰ ਸ਼ਹਿਦ ਤੋਂ ਮਿੱਠਾ ਕਹਿੰਦੇ ਮਿੱਠੀ ਮਿਸ਼ਰੀ ਤੋਂ ਮਿੱਠੀ ਖਜੂਰ ਮਿੱਠੀ, ਇਸ ਤੋਂ ਵੱਧ ਮਿੱਠੀ ਗੁਲਕੰਦ ਗੁਲਾਬ ਦੀ ਹੈ। ਮੁਹੱਬਤ ਮਿੱਠੀ ਹੈ, ਬਹੁਤ ਮਿੱਠੀ, ਦੱਸਦੀ ਇੱਕ ਇੱਕ ਲਹਿਰ ਚਨਾਬ ਦੀ ਏ, ਪਰ ਇਹਨਾਂ ਸਭਨਾਂ ਤੋਂ ਮਿੱਠਾ ਸ਼ਹਿਦ ਹੈ, ਪਰ ਸ਼ਹਿਦ ਤੋਂ ਮਿੱਠੀ ਬੋਲੀ ਪੰਜਾਬ ਦੀ ਏ। ਇੱਕ ਵਾਰ ਮਾਂ ਬੋਲੀ ਪੰਜਾਬੀ ਦੇ ਨਾਂ ਤੇ ਤਾੜੀ ਲਾ ਦਿਓ। ਵਾਹ ਜੀ ਵਾਹ।
ਵਾਹ
ਇਧਰ ਮੈਦਾਨ ਦੇ ਵਿੱਚ ਬਈ ਮਨਜੀਤ ਪਹਿਲਵਾਨ ਉੱਪਰਲੇ ਪਾਸੇ, ਹੇਠਲੇ ਪਾਸੇ ਲੱਡੂ ਪਹਿਲਵਾਨ ਅਖੜਾ ਡੂਮਛੇੜੀ। ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਅਗਲੀ ਝੰਡੀ ਸਾਡੀ parminder ਪਹਿਲਵਾਨ ਅਖੜਾ ਡੂਮਛੇੜੀ, ਆਸੀਮ ਪਹਿਲਵਾਨ ਸੀਆਰਪੀਐਫ ਦੇ ਲਈ। ਵਾਹ ਜੀ ਵਾਹ।
ਲੱਗਦੇ ਹੋਏ ਜ਼ੋਰ, ਕਦੇ ਉੱਤੇ ਕਦੇ ਥੱਲੇ। ਵਾਹ ਜੀ ਵਾਹ, ਵਾਹ ਜੀ ਵਾਹ, ਨਹੀਂ ਰੀਸਾਂ।
ਬਈ ਪਹਿਲਵਾਨਾਂ ਦੇ ਦਰਮਿਆਨ ਕਹਿੰਦੀ ਪੂਰਾ ਜ਼ੋਰ ਲੱਗ ਗਿਆ, ਪੂਰਾ ਜ਼ੋਰ ਲੱਗ ਗਿਆ।
ਆਏ ਹਾਏ, ਵਾਹ ਜੀ।
ਦਰਸ਼ਕ ਵੀਰੋ, ਸਾਹਮਣੇ ਆ ਗਿਆ ਫਿਰ ਨੌਜਵਾਨ। ਤਾੜੀ ਮਾਰ ਦੋ ਦੋਨੋਂ ਮੱਲਾਂ ਦੇ ਨਾਂ ਤੇ। ਬਈ ਲਾਈਟ ਵਾਲੇ ਵੀਰ ਤੋਂ ਬੇਨਤੀ ਆ, ਉਹਦੀ ਜਿਹੜੀ ਪੋਜੀਸ਼ਨ ਆ ਜਿਹੜੀ ਲਾਈਟ ਦੀ ਚੇਂਜ ਕਰ ਦਿਓ ਪਲੀਜ਼।
ਬਈ
ਲਾਈਟ ਵਾਲੇ ਵੀਰ ਤੋਂ ਬੇਨਤੀ ਆ ਕਿ ਲਾਈਵ ਨੂੰ ਦਿੱਕਤ ਆਉਂਦੀ ਹੈ।
ਦਰਸ਼ਕੋ, ਦਰਸ਼ਕੋ, ਤਾੜੀਆਂ ਸਲਾਬੀਆਂ ਜੀਆਂ ਵੱਜੀਆਂ। ਜਿੱਦਾਂ ਦੀ ਕੁਸ਼ਤੀ ਹੋ ਰਹੀ ਹੈ, ਜਿੱਡੇ ਮੱਲ ਹੈ ਓਡੀ ਤਾੜੀ ਨਹੀਂ ਵੱਜੀ। ਉਹਨੂੰ ਸੋਹੇ ਲਾਲਾਂ ਵਾਲੇ ਪੀਰ ਦੀ ਜਿਹੜਾ ਤਾੜੀ ਨਾ ਮਾਰੇ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਸਾਰੇ ਜਣੇ। ਆਏ ਹਾਏ, ਹੁਣ ਪਤਾ ਲੱਗਿਆ, ਘੱਟੋ ਘੱਟ ਰਾਜਪੁਰੇ ਤੱਕ ਦਾ ਪਤਾ ਲੱਗਣਾ ਚਾਹੀਦਾ ਕਿ ਜਾਂਸਲੇ ਦੇ ਵਿੱਚ ਦੰਗਲ ਹੋ ਰਿਹਾ, ਮੱਲ ਯੁੱਧ ਹੋ ਰਿਹਾ।
ਵਾਹ ਬਈ,
ਬਾਜੀ ਵਾਹ, ਲੱਡੂ ਲੱਡੂ ਨਾਲ ਮਨਜੀਤ।
ਆਏ ਕਹਿੰਦੇ ਭਾਰਤ ਕੁਮਾਰ ਆਏ ਕਹਿੰਦੇ ਕਈ ਟਾਈਟਲਾਂ ਦਾ ਵਿਜੇਤਾ ਰੋਹਿਤ ਕੁਮਾਰ ਲੱਡੂ ਪਹਿਲਵਾਨ।
ਵਾਹ ਜੀ ਵਾਹ, ਵਾਹ, ਆਏ ਹਾਏ। ਤੇ ਲੋ ਜੀ, ਲੱਡੂ ਪਹਿਲਵਾਨ ਰੋਹਿਤ ਪਟੇਲ ਲੱਡੂ।
ਕਹਿੰਦੇ ਇਸ ਨੌਜਵਾਨ ਦੇ ਪਰਿਵਾਰ ਦੇ ਵਿੱਚ ਘੱਟ ਤੋਂ ਘੱਟ ਚਾਰ ਪੰਜ ਜਿਹੜੇ ਆ ਵੱਡੇ ਰੁਸਤਮ ਪਹਿਲਵਾਨ ਹੈ। ਇਹਦੇ ਦਾਦਾ ਜੀ ਵੀ, ਇਹਦੇ ਭਰਾ ਕਹਿੰਦੇ ਬਹੁਤ ਵਧੀਆ ਪਹਿਲਵਾਨੀ ਕੀਤੀ ਜਿਹੜਾ ਨੇ। ਸੋ ਕਹਿੰਦੇ ਹੁਣ ਮੈਂ ਬੇਨਤੀ ਕਰਦਾ ਵੱਡੀ ਝੰਡੀ ਵਾਲੇ ਪਹਿਲਵਾਨ ਖਾੜੇ ਪਾਤਸ਼ਾਹ ਦੇ ਵਿੱਚ ਆਉਣਗੇ, ਵੱਡੀ ਝੰਡੀ ਵਾਲੇ ਪਹਿਲਵਾਨ।
ਵਾਹ ਜੀ ਵਾਹ ਬਈ।